ਸੁਨਾਮੀ ਕਿਸੇ ਵੀ ਸਮੇਂ ਆ ਸਕਦੀ ਹੈ। ਕੁਦਰਤੀ ਚਿੰਨ੍ਹਾਂ ਵਿੱਚ ਭੂਚਾਲ, ਸਮੁੰਦਰ ਦਾ ਪਿੱਛੇ ਹਟਣਾ ਜਾਂ ਸਮੁੰਦਰ ਤੋਂ ਤੇਜ਼ ਆਵਾਜ਼ ਆਉਣਾ ਹੋ ਸਕਦੇ ਹਨ। ਇਹਨਾਂ ਚਿੰਨ੍ਹਾਂ ਨੂੰ ਜਾਣਨ ਨਾਲ ਲੋਕਾਂ ਨੂੰ ਸੁਰੱਖਿਅਤ ਰਹਿਣ ਵਿੱਚ ਮਦਦ ਮਿਲੇਗੀ। New South Wales S E S ਜਾਣਕਾਰੀ ਅਤੇ ਸਲਾਹ ਦੇ ਨਾਲ ਚੇਤਾਵਨੀਆਂ ਵੀ ਭੇਜੇਗਾ। ਤੁਸੀਂ ਇਹਨਾਂ ਨੂੰ Hazards Near Me app, New South Wales S E S the website, New South Wales S E S social media, radio ਅਤੇ ਟੀ ਵੀ 'ਤੇ ਲੱਭ ਸਕਦੇ ਹੋ। ਐਮਰਜੈਂਸੀ ਸੇਵਾਵਾਂ ਵੱਲੋਂ ਜਾਰੀ ਚੇਤਾਵਨੀਆਂ ਵਿੱਚ ਦਿੱਤੀਆਂ ਸਾਰੀਆਂ ਸਲਾਹਾਂ ਦੀ ਪਾਲਣਾ ਕਰੋ। ਜੇ ਤੁਸੀਂ ਇਹ ਕੁਦਰਤੀ ਚਿੰਨ੍ਹ ਦੇਖਦੇ ਹੋ ਜਾਂ New South Wales S E S ਤੋਂ ਚੇਤਾਵਨੀ ਪ੍ਰਾਪਤ ਕਰਦੇ ਹੋ, ਤਾਂ ਤੁਹਾਨੂੰ ਸਮੁੰਦਰ ਤੋਂ ਜਾਂ ਸਮੁੰਦਰ ਵੱਲ ਨੂੰ ਲੈ ਕੇ ਜਾਂਦੀਆਂ ਝੀਲਾਂ ਅਤੇ ਨਦੀਆਂ ਤੋਂ ਦੂਰ ਅਤੇ ਉੱਚੀ ਜ਼ਮੀਨ ਵੱਲ ਚਲੇ ਜਾਣਾ ਚਾਹੀਦਾ ਹੈ। ਤੁਹਾਨੂੰ ਤੇਜ਼ੀ ਨਾਲ ਕਾਰਵਾਈ ਕਰਨ ਦੀ ਲੋੜ ਹੁੰਦੀ ਹੈ ਅਤੇ ਕਿਸੇ ਤੱਟਵਰਤੀ ਪਾਣੀ ਤੋਂ ਇੱਕ ਕਿਲੋਮੀਟਰ ਦੂਰ ਜਾਂ ਸਧਾਰਨ ਸਮੁੰਦਰੀ ਤਲ ਤੋਂ ਘੱਟੋ-ਘੱਟ ਦਸ ਮੀਟਰ ਉੱਚੇ ਸਥਾਨ 'ਤੇ ਕਿਸੇ ਮਜ਼ਬੂਤ ਇਮਾਰਤ ਵਿੱਚ ਜਾਣ ਦੀ ਲੋੜ ਹੁੰਦੀ ਹੈ। ਜੇਕਰ ਤੁਸੀਂ ਉਹ ਖੇਤਰ ਨਹੀਂ ਛੱਡ ਸਕਦੇ ਹੋ, ਤਾਂ ਸਮੁੰਦਰ ਦੇ ਆਮ ਪੱਧਰ ਤੋਂ ਘੱਟੋ-ਘੱਟ ਦਸ ਮੀਟਰ ਉੱਚੀ ਮਜ਼ਬੂਤ ਕੰਕਰੀਟ ਵਾਲੀ ਇਮਾਰਤ ਦੀ ਉੱਪਰਲੀ ਮੰਜ਼ਲ ਵਿੱਚ ਸ਼ਰਨ ਲਓ। ਤੁਹਾਨੂੰ ਦੱਸਿਆ ਜਾਵੇਗਾ ਕਿ ਕਦੋਂ ਉਸ ਖੇਤਰ ਵਿੱਚ ਵਾਪਸ ਜਾਣਾ ਸੁਰੱਖਿਅਤ ਹੈ। ਵਧੇਰੇ ਜਾਣਕਾਰੀ ਲਈ New South Wales State Emergency Service ਦੀ Website 'ਤੇ ਜਾਓ। ਜੇਕਰ ਤੁਹਾਨੂੰ ਐਮਰਜੈਂਸੀ ਸੇਵਾਵਾਂ ਤੋਂ ਮਦਦ ਦੀ ਲੋੜ ਹੈ, ਤਾਂ New South Wales S E S ਨੂੰ ਇੱਕ ਤਿੰਨ ਦੋ ਪੰਜ ਸਿਫਰ ਸਿਫਰ 'ਤੇ ਫੋਨ ਕਰੋ ਜਾਂ ਜਾਨ ਨੂੰ ਜੋਖਮ ਵਿੱਚ ਪਾਉਣ ਵਾਲੀਆਂ ਸਥਿਤੀਆਂ ਲਈ ਟ੍ਰਿਪਲ ਜ਼ੀਰੋ 'ਤੇ ਫੋਨ ਕਰੋ। ਜੇਕਰ ਤੁਹਾਨੂੰ ਦੋਭਾਸ਼ੀਏ ਦੀ ਲੋੜ ਹੈ, ਤਾਂ ਇੰਟਰਪ੍ਰੇਟਰ ਕਹੋ ਅਤੇ ਫਿਰ ਪੰਜਾਬੀ ਕਹੋ। ਕੀ ਤੁਸੀਂ ਤਿਆਰ ਹੋ?